ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਤੁਸੀਂ ਜੁੜੇ ਹੋ solar technical YouTube channel Punjabi dairyman solar ਦੇ ਨਾਲ। ਇਹ ਸਿਸਟਮ 10 ਹਾਰਸ ਪਾਵਰ ਦਾ ਏ, 30 ਪੈਨਲ ਲੱਗੇ ਨੇ ਇਹਦੇ ਤੇ, INVT ਦੀ ਫੋਟੋਵੋਲਟਿਕ ਡਰਾਈਵ ਲੱਗੀ ਏ, 120 ਫੁੱਟ ਡਿਲੀਵਰੀ ਏ ਤੇ 3 ਇੰਚੀ ਦਾ ਪਾਣੀ ਏ। ਡਰਾਈਵ ਦੇ ਪੈਰਾਮੀਟਰ ਸੈੱਟ ਕਰਵਾ ਕੇ ਸਿਸਟਮ ਨੂੰ ਚੱਲਦਾ ਕੀਤਾ ਏ। ਸਿਸਟਮ ਕਿਸੇ ਹੋਰ ਫਰਮ ਨੇ ਲਾਇਆ ਹੈ। 30 ਪੈਨਲਾਂ ਤੇ ਪਾਣੀ ਦੀ ਪਰਫਾਰਮੈਂਸ ਤੁਹਾਡੇ ਸਾਹਮਣੇ ਵੇ। ਤੁਹਾਡੇ ਵੀ ਕੋਈ ਸੋਲਰ ਸਿਸਟਮ ਲੱਗਿਆ ਏ, ਉਹਦੇ 'ਚ ਕੋਈ ਡਰਾਈ ਰਨ ਦੀ ਦਿੱਕਤ ਏ, ਪ੍ਰੋਟੈਕਸ਼ਨ ਡਰਾਈ ਰਨ ਆਉਂਦਾ ਹੈ ਜਾਂ ਫਿਰ ਪ੍ਰੋਟੈਕਸ਼ਨ ਅੰਡਰ ਵੋਲਟੇਜ ਆਉਂਦਾ ਹੈ, ਕੋਈ ਵੀ ਐਰਰ ਜਾਂ ਕੋਈ ਵੀ ਦਿੱਕਤ ਆਉਂਦੀ ਹੈ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। INVT, ਲੂਬੀ, ਕ੍ਰੰਪਟਨ, ਕੋਈ ਵੀ ਡਰਾਈਵ ਏ, ਟਾਟਾ ਓਸਵਾਲ ਦਾ ਕੰਟਰੋਲਰ ਏ ਜਾਂ AVI dynamic ਦਾ ਕੰਟਰੋਲਰ ਏ, ਕਿਸੇ ਵੀ ਕੰਟਰੋਲਰ ਜਾਂ VFD ਨੂੰ AC to DC ਕਰਵਾਉਣਾ ਚਾਹੁੰਦੇ ਹੋ ਜਾਂ DC ਤੋਂ AC ਕਰਵਾਉਣਾ ਚਾਹੁੰਦੇ ਹੋ, ਕਿਸੇ ਵੀ DC system ਦੇ ਉੱਤੇ AC motor ਚਲਾਉਣਾ ਚਾਹੁੰਦੇ ਹੋ ਤੇ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਲੂਬੀ ਦੇ ਸਾਰੇ ਮਾਡਲਾਂ ਦੇ ਪੈਰਾਮੀਟਰ ਤੇ ਸ਼ਕਤੀ ਕੰਪਨੀ ਦੀ VFD ਦੇ ਪੈਰਾਮੀਟਰ ਸੈਟਿੰਗ ਦੀ ਸਰਵਿਸ ਵੀ ਉਪਲਬਧ ਹੈ। ਸਰਵਿਸ ਪੇਡ ਹੈ, ਸਰਵਿਸ ਦੇ ਚਾਰਜਸ ਲਏ ਜਾਂਦੇ ਨੇ, ਪਰ ਤੁਹਾਡੇ ਸਿਸਟਮ ਦੀ ਸਮੱਸਿਆ ਦਾ ਹੱਲ ਕਰਕੇ ਦਿੱਤਾ ਜਾਂਦਾ ਹੈ। ਤੁਸੀਂ ਇੱਕ ਵਧੀਆ ਸੋਲਰ ਸਿਸਟਮ ਲਵਾਉਣਾ ਚਾਹੁੰਦੇ ਹੋ, ਔਨ ਗ੍ਰਿਡ, ਆਫ ਗ੍ਰਿਡ ਜਾਂ ਹਾਈਬ੍ਰਿਡ ਰੂਫਟਾਪ ਲਵਾਉਣਾ ਚਾਹੁੰਦੇ ਹੋ ਜਾਂ ਫਿਰ ਮੋਨੋਬਲੌਕ ਜਾਂ ਸਮਰਸੀਬਲ ਮੋਟਰ ਲਵਾਉਣਾ ਚਾਹੁੰਦੇ ਹੋ ਸੋਲਰ ਵਾਲੀ, ਤੇ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਤੁਹਾਨੂੰ ਸਾਡੀ ਇਹ ਵੀਡੀਓ ਜਾਂ ਵੀਡੀਓ 'ਚ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਦਾ ਬਟਨ ਦੱਬ ਲਿਓ ਤਾਂ ਕਿ ਆਉਣ ਵਾਲੀਆਂ ਨਵੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਜੁੜੇ ਰਹੋ ਸਾਡੇ ਨਾਲ, ਵੇਖਦੇ ਰਹੋ Punjabi dairyman solar.